ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਜਿੱਦਾਂ ਕਿ ਆਪਾਂ ਕੱਲ ਵੀਡੀਓ ਬਣਾਈ ਸੀਗੀ ਵੀ ਆਪਾਂ ਇਸ ਮਸ਼ੀਨ ਦੇ ਵਿੱਚ ਕਿੱਦਾਂ ਜਿਹੜਾ ਵਰਕ ਹੈ ਸਟਾਰਟ ਕਰ ਸਕਦੇ ਹਾਂ, ਹਨਾ। ਉਸ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਬੇਸਿਕ ਜਿਹੀਆਂ ਚੀਜ਼ਾਂ ਸੀ ਜਿਹੜੀਆਂ ਆਪਾਂ ਦੱਸੀਆਂ ਸੀਗੀਆਂ। ਤੇ ਹੁਣ ਆ ਗਈ joint ਦੀ ਵਾਰੀ। ਜਿੱਦਾਂ ਆਪਾਂ ਇਹ ਬੇਲ ਪੂਰੀ ਕਰਕੇ ਡਿਜ਼ਾਈਨ ਹੈ ਜਿਹੜਾ ਇੰਨਾ ਕੀ ਡਿਜ਼ਾਈਨ ਸੀਗਾ, ਸੋ ਆਪਾਂ ਇਹਨੂੰ ਪੂਰਾ ਕਰਨ ਤੋਂ ਬਾਅਦ ਇਹਦੇ ਨਾਲ ਆਪਾਂ ਘੇਰਾ ਜਿਹੜਾ ਥੋੜਾ 25 ਇੰਚ ਦਾ ਬਣਾਉਣਾ ਹੈਗਾ। ਸੋ ਆਪਾਂ ਅਗਲਾ joint ਹੈ ਜਿਹੜਾ ਕਿਸ ਤਰ੍ਹਾਂ ਇਹਦੇ ਨਾਲ ਅਟੈਚ ਕਰ ਸਕਦੇ ਹਾਂ, ਉਹ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਸੋ ਵੀਡੀਓ ਨੂੰ ਸਕਿਪ ਨਾ ਕਰਿਓ। ਜਿੱਦਾਂ ਤੁਸੀਂ ਸਾਨੂੰ ਜੇਕਰ ਕੁਝ ਹੋਰ ਵੀ ਪੁੱਛਣਾ ਹੁੰਦਾ ਇਹਨਾਂ ਬਾਰੇ, ਹਨਾ, ਤਾਂ ਤੁਸੀਂ ਸਾਨੂੰ ਪਰਸਨਲੀ ਸਾਡੇ ਦਿੱਤੇ ਸਕਰੀਨ ਤੇ ਦਿੱਤੇ ਗਏ ਕੰਟੈਕਟ ਤੇ ਸਾਨੂੰ ਕਾਲ ਜਾਂ ਮੈਸੇਜ ਕਰਕੇ ਵੀ ਕੋਈ ਵੀ ਜਿਹੜੀ ਇਨਫੋਰਮੇਸ਼ਨ ਹੈ ਉਹ ਲੈ ਸਕਦੇ ਹੋ, ਠੀਕ ਹੈ। ਹਾਂਜੀ, ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਤੇ ਇਹਦਾ ਜਿਹੜਾ joint ਆਪਾਂ ਤੁਹਾਨੂੰ ਦੱਸਦੇ ਹਾਂ। ਬਾਕੀ ਜੇਕਰ ਤੁਸੀਂ ਸਾਡੇ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੇ, ਜਿੱਦਾਂ ਤੁਹਾਨੂੰ ਪਤਾ ਹੀ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਆ ਜਿਹੜੇ ਰੈਡੀ ਕਰਦੇ ਆ, ਹੈਂਡ ਵਰਕ, ਮਸ਼ੀਨ ਵਰਕ, ਸਾਰੇ ਤਰ੍ਹਾਂ ਦੇ ਵਰਕ ਦੇ ਜਿਹੜੇ ਆਪਣੇ ਕੋਲੇ ਸੂਟ ਆ ਰੈਡੀ ਹੁੰਦੇ ਆ, ਹੋਰ ਕੰਟਰੀਜ਼ ਦੇ ਵਿੱਚ ਵੀ ਜਾਂਦੇ ਆ। ਆਪਣੀ ਸ਼ਿਪਿੰਗ ਹੈ ਜਿਹੜੀ ਪੂਰੇ ਵਰਲਡ ਦੇ ਵਿੱਚ ਹੈ। ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ ਨਾ, ਆਪਣੇ ਕੋਲੋਂ ਕੋਈ ਵੀ ਡਿਜ਼ਾਈਨ ਦੇਖ ਕੇ ਜਾਂ ਸਾਡੇ ਪੇਜ ਤੇ ਪਾਇਆ ਹੋਇਆ ਕੋਈ ਵੀ ਡਿਜ਼ਾਈਨ ਚੂਜ਼ ਕਰਕੇ ਜਿਹੜੇ ਸੂਟ ਨੇ ਮੰਗਵਾ ਸਕਦੇ ਹੋ, ਕਿਸੇ ਵੀ ਕਲਰ, ਕਿਸੇ ਵੀ ਸਟੱਫ ਦੇ ਉੱਪਰ, ਠੀਕ ਹੈ। ਕਿੱਦਾਂ ਦਾ ਵੀ ਤੁਸੀਂ ਵਰਕ ਹੈ ਜਿਹੜਾ ਸਾਡੇ ਤੋਂ ਰੈਡੀ ਕਰਾ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਹੁਣ ਇਹ ਵੀਡੀਓ ਦੱਸਦੇ ਹਾਂ ਤੁਹਾਨੂੰ। ਦੇਖੋ, ਜਿਹੜਾ ਆਪਣਾ ਪਹਿਲਾ ਡਿਜ਼ਾਈਨ ਸੀ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਦੇਖ ਲਓ, ਕਿਉਂਕਿ ਉਸ ਤੋਂ ਬਾਅਦ ਹੀ ਤੁਹਾਨੂੰ ਇਹ ਵਾਲੀ ਵੀਡੀਓ ਜਿਹੜੀ ਸਮਝ ਆਊਗੀ। ਹਾਂਜੀ, ਇਹ ਆਪਾਂ ਫਸਟ ਜਿਹੜਾ ਆਪਣਾ ਪਾਰਟ ਸੀਗਾ ਹਨਾ ਡਿਜ਼ਾਈਨ ਦਾ, ਉਹ ਕੰਪਲੀਟ ਹੋ ਗਿਆ। Then ਜਿਹੜੀ ਆਪਾਂ ਇਹਦੇ ਵਿੱਚ ਨੀਚੇ ਪੇਸਟਿੰਗ ਸੀ, ਜਿੱਦਾਂ ਆਪਾਂ 25 ਇੰਚ ਘੇਰਾ ਰੈਡੀ ਕਰਨਾ, ਸੋ ਮੈਂ ਉਹ ਪੂਰੇ ਦੇ ਪੂਰੇ ਘੇਰੇ ਦੀ ਜਿਹੜੀ ਪੇਸਟਿੰਗ ਹੈ ਉਹ ਪਹਿਲਾਂ ਹੀ ਆਇਰਨ ਕਰ ਲਈ ਸੀਗੀ, ਠੀਕ ਹੈ। ਤਾਂ ਮੈਂ ਹੁਣ ਇਹਦੇ ਵਿੱਚ ਪਏ ਪਏ ਹੀ ਮੈਂ ਇਹਨੂੰ ਹਨਾ ਐਡਜਸਟ ਕਰ ਲੂੰਗੀ। ਜਿੱਦਾਂ ਮੈਂ ਇਹਦੇ ਕਲਿੱਪਸ ਵਗੈਰਾ ਲਾਤੇ ਆ, ਇਧਰੋਂ ਵੀ ਕਲਿੱਪ ਸਾਈਡ ਵਾਲੇ ਹੁੰਦੇ ਆ ਜਿਹੜੇ ਉਹ ਖੋਲ ਕੇ, ਇਹ ਵਾਲੇ ਕਲਿੱਪ ਇੱਦਾਂ ਖੋਲ ਕੇ ਹਨਾ ਆਪਾਂ ਥੋੜਾ ਢਿੱਲਾ ਕਰ ਰੱਖ ਲਿਆ। ਸੋ ਹੁਣ ਆਪਾਂ ਇੱਦਾਂ ਹੀ ਇਹ ਚੱਕ ਕੇ ਹਨਾ ਕੱਪੜਾ, ਜਿੱਦਾਂ ਜੇਕਰ ਤੁਹਾਡਾ ਛੋਟਾ ਇੰਨਾ ਕੀ ਘੇਰਾ ਰੈਡੀ ਕਰਨਾ ਹੈ ਨਾ ਤੇ ਤੁਹਾਡਾ ਇੱਕ ਪਾਰਟ ਐਡਾ ਹੈਗਾ ਤੇ ਦੂਸਰਾ ਪਾਰਟ ਹੈ ਜਿਹੜਾ ਡਿਜ਼ਾਈਨ ਦਾ ਛੋਟਾ ਹੈ, ਤਾਂ ਉਹ ਇਹਦੇ ਵਿੱਚ ਵੀ ਐਡਜਸਟ ਹੋ ਜੂ। ਉਹ ਕਿਸ ਤਰ੍ਹਾਂ ਹੋ ਉਹ ਵੀ ਆਪਾਂ ਕਿਸੇ ਵੀਡੀਓ ਦੇ ਵਿੱਚ ਦੱਸਾਂਗੇ। ਵੈਸੇ ਹੁਣ ਆਪਾਂ ਜਿਹੜਾ ਵੱਡਾ ਪਾਰਟ ਕਿਸ ਤਰ੍ਹਾਂ ਐਡਜਸਟ ਕਰਨਾ ਉਹ ਦੱਸਦੇ ਹਾਂ ਤੁਹਾਨੂੰ। ਸੌਰੀ, ਇਹਦੇ ਵਿੱਚ ਬਾਹਰ ਕੱਢਣਾ ਪੈਣਾ ਆਪਾਂ ਨੂੰ ਕਿਉਂਕਿ ਇੱਥੇ ਆ ਕੇ ਸਹੀ ਹੋਊਗਾ।
ਸੋ ਆਪਾਂ ਨੂੰ ਇਹਦੀ ਜਿਹੜੀ ਹੁੱਕ ਸੀਗੀ ਉਹ ਖੋਲ੍ਹਣੀ ਪਈ। ਹੁਣ ਆਪਾਂ ਘੇਰਾ ਜਿਹੜਾ ਇੱਥੇ ਤੱਕ ਰੈਡੀ ਕਰਨਾ ਹੈ ਨਾ, ਜਿਹੜਾ ਇਹ ਵਾਲਾ ਨਿਸ਼ਾਨ ਆ ਗਿਆ। ਸੋ ਇਹਨੂੰ ਆਪਾਂ ਹੋਰ ਉੱਪਰ ਕਰਾਂਗੇ, ਪਰ ਧਿਆਨ ਰਹੇ ਜਿਹੜਾ ਉੱਪਰਲਾ ਡਿਜ਼ਾਈਨ ਹੈ ਉਹ ਵੀ ਨੀਚੇ ਹੋਣਾ ਚਾਹੀਦਾ। ਇੱਕ ਮਿੰਟ, ਮੈਂ ਤੁਹਾਨੂੰ ਨਾ ਦੂਸਰਾ ਉਹਦੇ ਵਿੱਚ ਬਾਹਰ ਕੱਢ ਕੇ ਫਰੇਮ ਨੂੰ ਸਾਰਾ ਚੰਗੀ ਤਰ੍ਹਾਂ ਸਮਝਾਉਂਦੀ ਹਾਂ, ਕਿਉਂਕਿ ਮੈਨੂੰ ਪਤਾ ਜਿਹੜੀਆਂ ਭੈਣਾਂ ਬਿਲਕੁਲ ਹੀ ਨਵੀਆਂ ਨੇ, ਸਟਾਰਟਿੰਗ ਦੇ ਵਿੱਚ ਹੀ ਕੰਮ ਕਰਦੀਆਂ ਨੇ ਹਨਾ, ਥੋੜਾ ਮੋਟਾ ਵੀ ਉਹਨਾਂ ਨੂੰ ਹਲੇ ਨਹੀਂ ਪਤਾ ਲੱਗ ਰਿਹਾ ਕੁਛ, ਉਹਨਾਂ ਲਈ ਇਹ ਚੀਜ਼ ਔਖੀ ਹੋ ਜੂਗੀ। ਸੋ ਮੈਂ ਇਸ ਨੂੰ ਜਿਹੜਾ ਆਪਣਾ ਫਰੇਮ ਆ ਮਸ਼ੀਨ ਤੋਂ ਬਾਹਰ ਕੱਢ ਕੇ ਤੁਹਾਨੂੰ ਸਾਰਾ ਕੁਝ ਦੱਸਦੀ ਹਾਂ। ਹਾਂਜੀ, ਆਪਾਂ ਜਿਹੜਾ ਸਾਈਡ ਤੋਂ ਕਰ ਲਿਆਗਾ ਫਰੇਮ ਹੈ ਜਿਹੜਾ ਮਸ਼ੀਨ ਤੋਂ। ਸੋ ਹੁਣ ਆਪਾਂ ਇਹਨੂੰ ਇੱਦਾਂ ਐਡਜਸਟ ਕਰਾਂਗੇ। ਜਿਹੜਾ ਇਹ ਵਾਲਾ ਡਿਜ਼ਾਈਨ ਜਿਹੜਾ ਵਰਕ ਹੋ ਕੇ ਜਿੱਥੇ ਰੁਕਿਆ ਉਹ ਆਪਾਂ ਨੂੰ ਥੋੜਾ ਅੰਦਰ ਨੂੰ ਰੱਖਣਾ ਪੈਣਾ ਹੈਗਾ, ਤਾਂ ਕਿ ਆਪਾਂ ਜਦੋਂ ਉਹਦੇ ਨਾਲ ਅਟੈਚ ਕਰਾਂਗੇ ਤੇ ਆਪਾਂ ਨੂੰ ਪਤਾ ਲੱਗ ਸਕੇ ਵੀ ਇਹ joint ਆ ਜਿਹੜਾ ਕਿੱਥੋਂ ਜੋੜਨਾ, ਕਿਉਂਕਿ ਇਹਦੇ ਨਾਲ ਹੀ ਲੱਗਣਾ ਨਾ ਉਹ। ਸੋ ਇਹਨੂੰ ਅੰਦਰ ਨੂੰ ਹੀ ਰੱਖਣਾ ਆਪਾਂ ਨੇ। ਹੁਣ ਉਸੇ ਤਰ੍ਹਾਂ ਹੀ ਸੇਮ ਆਪਾਂ ਫਰੇਮ ਲਗਾਉਣਾ ਹੈ ਜਿੱਦਾਂ ਆਪਾਂ ਪਹਿਲਾਂ ਲਗਾਇਆ ਸੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ। ਬਿਲਕੁਲ ਕਸਾਅ ਹੋਣਾ ਚਾਹੀਦਾ ਸਟੱਫ ਨੂੰ, ਠੀਕ ਹੈ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਜਿਹੜੀ ਇਹਦੀ ਸੈਟਿੰਗ ਹੈ ਉਹ ਕਰਾਂਗੇ। ਧਿਆਨ ਰਹੇ ਕੱਪੜਾ ਜਿਹੜਾ ਆਪਾਂ ਬਿਲਕੁਲ ਹੌਲੀ ਹੌਲੀ ਖਿੱਚਣਾ, ਕਿਉਂਕਿ ਕਈ ਵਾਰ ਕੋਈ ਕੱਪੜਾ ਜਿਹੜਾ ਹਨਾ ਸਿੰਥੈਟਿਕ ਹੁੰਦੇ ਆ, ਉਹ ਥੋੜੇ ਨਾ ਛਿੱਜ ਜਾਂਦੇ ਆ, ਜਦੋਂ ਆਪਾਂ ਫੜ ਕੇ ਖਿੱਚ ਦਿੰਦੇ ਆ ਤਾਂ ਫਿਰ ਉਹ ਜਿਹੜਾ ਸੂਟ ਹੈ ਖਰਾਬ ਹੋ ਜਾਂਦਾ ਕਸਟਮਰ ਦਾ। ਹਾਂਜੀ, ਹੁਣ ਆਪਾਂ ਉਦਾਂ ਹੀ ਇਹਦੇ ਤੇ ਕਲਿੱਪ ਹੈ ਜਿਹੜੇ ਉਹ ਅਟੈਚ ਕਰ ਦਾਂਗੇ, ਸਾਰੇ ਕਲਿੱਪ ਇਸੇ ਤਰ੍ਹਾਂ ਲਾ ਦਾਂਗੇ। ਜੇਕਰ ਤੁਸੀਂ ਨੀਚੇ ਘੇਰੇ ਦਾ ਸਟੱਫ ਹੈ ਹਨਾ ਥੋੜਾ ਘੱਟ ਰੱਖਣਾ ਚਾਹੁੰਦੇ ਹੋ, ਜਿੱਦਾਂ ਮੈਂ 3 ਇੰਚ ਦਾ ਰੱਖਿਆ, ਤੁਸੀਂ 2 ਜਾਂ 2.5 ਦਾ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਨੀਚੇ ਘੇਰੇ ਤੇ ਵੀ ਜਿੱਦਾਂ ਮੈਂ ਇਹਦੇ ਸਾਈਡ ਤੇ ਹਨਾ ਚਾਕ ਤੇ ਜੋੜ ਲਾਇਆ, ਤੁਸੀਂ ਉਦਾਂ ਹੀ ਜੋੜ ਲਾ ਸਕਦੇ ਹੋ ਅਲੱਗ ਤੋਂ ਕੱਪੜਾ, ਕਿਉਂਕਿ ਵੱਡੇ ਵਖੇ ਨਾਲ ਉਹ ਤਾਂ ਆਪਾਂ ਬਾਅਦ ਦੇ ਵਿੱਚ ਉਤਾਰ ਵੀ ਸਕਦੇ ਹਾਂ, ਬਸ ਉਹ ਇੱਕ ਵਾਰ ਫਰੇਮ ਸੈਟਿੰਗ ਨਾਲ ਲੱਗ ਜਾਂਦਾ ਉਹਦੇ 'ਚ। ਸੋ ਇਦਾਂ ਆਪਾਂ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਕਸੌ ਨਾਲ ਇਹ ਕੱਪੜਾ ਲੱਗ ਗਿਆ, ਠੀਕ ਹੈ। ਹੁਣ ਆਪਾਂ ਇਹਨੂੰ ਸੇਮ ਮਸ਼ੀਨ ਦੇ ਵਿੱਚ ਐਡ ਕਰਾਂਗੇ ਜਿੱਦਾਂ ਪਹਿਲਾਂ ਕੀਤਾ ਸੀ, ਹੌਲੀ ਹੌਲੀ ਦੇ ਨਾਲ। ਸੂਈ ਚੈੱਕ ਕਰਨੀ ਹੈ ਵੀ ਆਪਾਂ ਸੂਈ ਹੈ ਜਿਹੜੀ ਉਹ ਜ਼ਿਆਦਾ ਨੀਚੇ ਤਾਂ ਨਹੀਂ ਹੈਗੀ, ਕਿਉਂਕਿ ਜਦੋਂ ਸੂਈ ਨੀਚੇ ਹੋਊਗੀ ਨਾ ਤਾਂ ਕਈ ਵਾਰ ਇਹਦੇ ਵਿੱਚ ਫਰੇਮ ਦੇ ਵਿੱਚ ਅੜਕਣ ਨਾਲ ਸੂਈ ਵੀ ਭੁਰ ਸਕਦੀ ਹੈ ਆਪਣੀ, ਠੀਕ ਹੈ, ਜਾਂ ਟੁੱਟ ਸਕਦੀ ਹੈ। ਸੇਮ ਹੀ ਆਪਾਂ ਪਹਿਲਾਂ ਵਾਂਗੂ ਇਹਨੂੰ ਹੁੱਕ ਦੇ ਵਿੱਚ ਅਟੈਚ ਕਰਨਾ ਫਰੇਮ ਨੂੰ।
ਇਸ ਤਰ੍ਹਾਂ ਨਾਲ। ਹੁਣ ਆਪਣਾ ਮਸ਼ੀਨ ਦੇ ਵਿੱਚ ਫਰੇਮ ਹੈ ਜਿਹੜਾ ਬਿਲਕੁਲ ਸੈੱਟ ਹੋ ਚੁੱਕਿਆ। Then ਆਪਾਂ ਕੀ ਕਰਨਾ, ਮੈਂ ਥੋੜਾ ਨਜ਼ਦੀਕ ਤੋਂ ਦਿਖਾਉਂਦੀ ਹਾਂ। ਹਾਂਜੀ, ਹੁਣ ਆਪਾਂ ਕੀ ਕਰਨਾ ਹੈ, ਹੁਣ ਆਪਾਂ ਇਸ ਤਰ੍ਹਾਂ ਫਰੇਮ ਹੈ ਜਿਹੜਾ ਇਹਦੇ ਵਿੱਚ ਅਟੈਚ ਕਰ ਲਿਆ, ਠੀਕ ਹੈ। ਇਦਾਂ ਇਹਦੀ ਹੁੱਕ ਦੇ ਵਿੱਚ ਇਹ ਸਾਰਾ ਕੁਝ ਕਲੀਅਰ ਹੈ। ਬਾਕੀ ਜਦੋਂ ਆਪਾਂ ਉਧਰੋਂ ਸੈਟਿੰਗ ਕਰਾਂਗੇ ਇਹਦੀ ਡਿਜ਼ਾਈਨ ਚੇਂਜ ਕਰਨ ਦੇ ਲਈ, ਤਾਂ ਜਿਹੜੀ ਇਹ ਹੁੱਕ ਹੈ ਆਪਣੇ ਆਪ ਇੱਧਰ ਹੋ ਜੂਗੀ, ਤਾਂ ਉਹ ਕੱਪੜਾ ਜਿਹੜਾ ਸਹੀ ਤਰੀਕੇ ਨਾਲ ਟਿਕ ਜੂਗਾ। ਹਾਂਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕੀ ਹੈ, ਇਹ ਹੁੰਦਾ ਜਿਹੜਾ ਗ੍ਰਾਫ, ਇਹ ਗ੍ਰਾਫ ਥੋੜਾ ਇਸ ਤਰ੍ਹਾਂ ਹੋ ਰਿਹਾ ਕਿਉਂਕਿ ਇਹ 'ਤੇ ਨਾ ਮੈਂ ਲੈਮੀਨੇਸ਼ਨ ਕਰਵਾ ਲਿਆ ਸੀਗਾ, ਨਹੀਂ ਤਾਂ ਫਿਰ ਇਹਤੇ ਜਿਹੜੀ ਲਾਈਨਾਂ ਨੇ ਉਹ ਮਿਟ ਜਾਂਦੀਆਂ ਨੇ। ਸੋ ਇੱਦਾਂ ਬਹੁਤ ਭੈਣਾਂ ਆਈਆਂ ਹੋਈਆਂ ਨੇ ਜਿਹੜੀਆਂ ਪੂਰੀਆਂ ਟ੍ਰੇਨ ਹੋ ਰਹੀਆਂ ਨੇ, ਹਨਾ, ਇਹਨਾਂ ਦੇ ਵਿੱਚ ਉਹਨਾਂ ਨੂੰ ਗ੍ਰਾਫ ਦੀ ਵੀ ਜਿਹੜੀ ਜ਼ਰੂਰਤ ਨਹੀਂ ਪੈਂਦੀ ਹੈਗੀ, ਉਹ ਇਸੇ ਤਰ੍ਹਾਂ ਹੀ ਸਾਰਾ ਡਿਜ਼ਾਈਨ ਹੈ ਜਿਹੜਾ ਬਿਨਾਂ ਗ੍ਰਾਫ ਤੋਂ ਹੀ ਐਡਜਸਟ ਕਰ ਲੈਂਦੀਆਂ ਨੇ। ਹੌਲੀ ਹੌਲੀ ਆਪਾਂ ਨੂੰ ਵੀ ਇਹ ਸਾਰੀ ਜਿਹੜੀ ਪੂਰੀ ਨੌਲੇਜ ਹੈ ਆ ਜੂਗੀ, ਜਿੰਨੇ ਵੀ ਆਪਾਂ ਨਵੇਂ ਇਹ ਕੰਮ ਸਟਾਰਟ ਕਰ ਰਹੇ ਹਾਂ। ਹੁਣ ਦੇਖੋ, ਜਿਹੜੀ ਇਹਦੇ ਚਾਕ ਵਾਲੀ ਲਾਈਨ ਸੀ ਨਾ, ਉਹ ਬਿਲਕੁਲ ਇਹ ਲਾਈਨ ਦੀ ਸੇਧ 'ਤੇ ਆ ਗਈ ਜਿੱਥੋਂ ਇਹ ਲਾਈਨ ਹੈ ਜਿਹੜੀ ਸਟਾਰਟ ਹੁੰਦੀ ਹੈ, ਠੀਕ ਹੈ। ਤੇ ਇੱਧਰਲੀ ਸਾਈਡ ਹੈ ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਤੁਸੀਂ ਮੈਂ ਥੋੜਾ ਦਿਖਾ ਨਹੀਂ ਪਾ ਰਹੀ ਕਿਉਂਕਿ ਮਸ਼ੀਨ ਆ ਗਈ ਵਿੱਚ। ਜਿਹੜਾ ਆਪਣਾ joint ਆਊਗਾ ਪਹਿਲੀ ਡੱਬੀ ਦੇ ਵਿੱਚ ਆਊਗਾ, ਠੀਕ ਹੈ। ਵੈਸੇ ਤਾਂ ਇਹ ਦੋ ਡੱਬੀਆਂ ਦੇ ਵਿੱਚ ਹੈ, ਪਰ ਜਿਹੜਾ ਕੱਟ ਵਰਕ ਦਾ ਤੇ ਨਿਚਲੀ ਲਾਈਨ ਹੈ ਨਾ ਜਿਹੜੀ ਆਪਣੀ ਆਹ ਵਾਲੀ ਲਾਈਨ ਹੈ, ਆਹ ਇਹ ਲਾਈਨ ਤੇ ਆ ਕੱਟ ਵਰਕ ਹੈ ਜਿਹੜਾ, ਇਹ ਬਿਲਕੁਲ ਆਹ ਚੀਜ਼ ਦੇ ਵਿੱਚ ਆ ਗਿਆ। ਤੁਹਾਨੂੰ ਮੈਂ ਇੱਧਰਲੀ ਸਾਈਡ ਤੇ ਦਿਖਾਉਣੀ ਆ। ਦੇਖੋ ਹੁਣ ਮੈਂ ਦਿਖਾਉਣੀ ਆ। ਦੇਖੋ, ਇਹ ਦੁਬਾਰਾ ਤੋਂ ਜਿਹੜਾ ਸਾਰੇ ਕਲਰ ਪੂਰੇ ਕਰਨ ਤੋਂ ਬਾਅਦ ਇਹ ਇੱਧਰਲੀ ਸਾਈਡ ਤੇ ਸਕਰੀਨ ਦੇ ਵਿੱਚ ਇਦਾਂ ਚੱਲ ਪਿਆ ਸੀਗਾ। ਸੋ ਆਪਾਂ ਕੀ ਕਰਨਾ ਹੁਣ, ਆਪਾਂ ਪਹਿਲਾਂ ਹੋਮ ਤੇ ਜਾਣਾ। ਹੋਮ ਤੇ ਜਾਣ ਤੋਂ ਬਾਅਦ ਗ੍ਰਾਫ ਤੇ ਟੱਚ ਕਰਨਾ। ਗ੍ਰਾਫ ਤੇ ਟੱਚ ਕਰਕੇ ਆਪਣਾ ਜਿਹੜਾ ਗ੍ਰਾਫ ਚੱਲ ਰਿਹਾ ਉਹ ਇਹਦੇ ਵਿੱਚ ਚੱਲੀ ਜਾ ਰਿਹਾ। ਤੇ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਹੁਣ ਆਪਾਂ ਕਿੱਦਾਂ ਐਡਜਸਟ ਕਰਨਾ ਇਹ ਦੱਸਦੇ ਹਾਂ ਤੁਹਾਨੂੰ। ਦੇਖੋ, ਉਹਦੇ ਵਿੱਚ ਇਹ ਡਿਜ਼ਾਈਨ ਇੱਥੇ ਆ ਕੇ ਖਤਮ ਹੁੰਦਾ ਹੈ, ਪਰ ਆਪਾਂ ਕੱਪੜੇ ਨੂੰ ਥੋੜਾ ਅੱਗੇ ਕਰ ਲਿਆ ਗਾ, ਠੀਕ ਹੈ, ਤਾਂ ਕਿ ਜਿਹੜਾ ਅਗਲਾ ਕੱਪੜਾ ਵਰਕ ਕਰਨਾ ਉਹ ਆਪਾਂ ਫਰੇਮ ਦੇ ਵਿੱਚ ਸੈਂਟਰ ਦੇ ਵਿੱਚ ਲੈ ਆਈਏ। ਸੋ ਹੁਣ ਆਪਾਂ ਇਹ ਜਿਹੜਾ ਡਿਜ਼ਾਈਨ ਹੈ ਇੱਥੋਂ ਦੇਖਣਾ ਹੈਗਾ ਵੀ ਕਿਹੜੀਆਂ ਡੱਬੀਆਂ ਤੇ, ਜਿੱਦਾਂ ਇਹ ਲਾਈਨ ਤੋਂ ਉੱਧਰ ਸਟਾਰਟ ਕੀਤਾ ਸੀਗਾ ਗ੍ਰਾਫ ਤੇ, ਹਨਾ, ਸੇਮ ਇਹ ਤਾਂ ਚੀਜ਼ ਉਹੀ ਰਹੂਗੀ ਇੱਧਰ, ਮਤਲਬ ਕਿ ਰਾਈਟ ਸਾਈਡ ਤੇ। ਤੇ ਇਹਨੂੰ ਨੀਚੇ ਕਿੱਥੇ ਕਰਨਾ ਆਪਾਂ ਇਸ ਤਰ੍ਹਾਂ। ਦੇਖੋ, ਉੱਪਰ ਉਹਦੇ ਵਿੱਚ ਨਾ ਆਪਾਂ ਇੱਕ ਡੱਬੀ ਛੱਡੀ ਹੋਈ ਹੈ, ਸੋ ਆਪਾਂ ਇੱਕ ਡੱਬੀ ਛੱਡ ਕੇ ਹੀ ਇਹਨੂੰ ਇੱਥੋਂ ਸਟਾਰਟ ਕਰ ਦਾਂਗੇ, ਜਿੰਨੀ ਕੁ ਜਗ੍ਹਾ ਉਹਦੇ ਵਿੱਚ ਰਹਿੰਦੀ ਆ। ਹੁਣ ਦਿਖਾਉਣੀ ਆ ਮੈਂ ਤੁਹਾਨੂੰ। ਦੇਖੋ, ਇਹ ਪਹਿਲੀ ਡੱਬੀ ਦੇ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ ਤੁਸੀਂ, ਜਿਹੜਾ ਕੱਟ ਵਰਕ ਵਾਲੀ ਚੀਜ਼ ਆਊਗੀ ਨਾ, ਮੈਂ ਬਹੁਤ ਟਰਾਈ ਕਰ ਰਹੀ ਹਾਂ ਤੁਹਾਨੂੰ ਦਿਖਾਉਣ ਦਾ, ਦੇਖੋ, ਇਹ ਵਾਲੀ ਇੱਥੋਂ ਸਟਾਰਟ ਹੋਣੀ ਹੈ ਤੇ ਜਿਹੜਾ ਆ ਨੀਚੇ ਵਾਲੀ ਲਾਈਨ ਹੈ ਨਾ, ਆਪਾਂ ਇਹ ਚੈੱਕ ਕਰਨੀ ਹੈ। ਮੇਨ ਲਾਈਨ ਆਪਣੇ ਕੋਲ ਇਹ ਹੈ, ਇਹ ਮੇਨ ਲਾਈਨ ਹੈ ਵੀ ਆਪਣੇ ਫਸਟ ਡੱਬੀ ਦੇ ਹਾਫ ਦੇ ਵਿੱਚ ਹੈ, ਇਹ ਅੱਧ 'ਚ ਹੈ। ਸੋ ਆਪਾਂ ਇਹਨਾਂ ਨੂੰ ਆਪਾਂ ਨੀਚੇ ਤੱਕ ਲੈ ਆਏ ਸੀ ਨਾ, ਪੂਰੀ ਡੱਬੀ ਛੱਡ ਦਿੱਤੀ ਸੀ, ਹੁਣ ਆਪਾਂ ਇਹਨੂੰ ਹਾਫ ਤੱਕ ਲੈ ਜਾਵਾਂਗੇ, ਠੀਕ ਹੈ। ਹਾਫ ਤੱਕ ਲੈ ਕੇ ਜਾਣ ਤੋਂ ਬਾਅਦ ਆਪਾਂ ਇਹਨੂੰ ਕੀ ਕਰ ਦੇਣਾ, ਓਕੇ ਕਰ ਦੇਣਾ, ਫਿਰ ਓਕੇ ਕਰ ਦੇਣਾ ਵੀ ਇਹੀ ਫਰੇਮ ਚੱਲ ਰਿਹਾ ਆਪਣਾ। Then ਇਹ ਆ, ਹੁਣ ਆਪਾਂ ਦੁਬਾਰਾ ਤੋਂ ਇਹਨੂੰ ਥ੍ਰੈਡ ਪਾਵਾਂਗੇ ਇਹਦੇ ਵਿੱਚ ਤੇ ਇਹਨੂੰ ਸੇਮ ਜਿਹੜਾ ਡਿਜ਼ਾਈਨ ਆ ਉਹ ਚਲਾਵਾਂਗੇ। ਬਾਕੀ ਹੁਣ ਮੈਂ ਇੱਕ ਵਾਰ ਥ੍ਰੈਡ ਚੇਂਜ ਕਰਦਾ, ਉਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ ਵੀ ਕਿੱਦਾਂ ਇਹ ਮਸ਼ੀਨ ਉਸੇ ਜਗ੍ਹਾ ਤੋਂ ਚੱਲਦੀ ਹੈ। ਹਾਂਜੀ, ਦੇਖੋ, ਮੈਂ ਇੱਕ ਵਾਰ ਨਾ ਇਹ ਤੁਹਾਨੂੰ ਦਿਖਾਉਣ ਦੇ ਲਈ ਜਿਹੜਾ ਇਹਦਾ ਪਹਿਲਾ ਥ੍ਰੈਡ, ਫਸਟ ਥ੍ਰੈਡ ਸੀਗਾ, ਉਹ ਮੈਂ ਸਕਿੱਪ ਕਰਤਾ ਤਾਂ ਕਿ ਜਿਹੜਾ ਦੂਸਰਾ ਥ੍ਰੈਡ ਹੈਗਾ ਆਪਾਂ ਨੂੰ ਇਹ ਲਾਈਨ ਵਾਲਾ ਵੀ joint ਆ ਜਿਹੜਾ ਆਪਣਾ ਸਹੀ ਲੱਗ ਰਿਹਾ ਜਾਂ ਨਹੀਂ, ਉਹ ਮੈਂ ਤੁਹਾਨੂੰ ਦਿਖਾਉਣ ਦੇ ਲਈ ਮੈਂ ਉਹ ਸੈਕਿੰਡ ਥ੍ਰੈਡ ਯੂਜ਼ ਕਰ ਲਿਆ, ਚਲਾ ਲਿਆ। ਫਸਟ ਥ੍ਰੈਡ ਆ ਜਿਹੜਾ ਮੈਂ ਸਕਿੱਪ ਕਰ ਦਿੱਤਾ, ਉਹ ਮੈਂ ਬਾਅਦ ਦੇ ਵਿੱਚ ਐਡ ਕਰਦੀ ਹਾਂ। ਮੈਂ ਜਸਟ ਤੁਹਾਨੂੰ ਦਿਖਾ ਰਹੀ ਹਾਂ ਵੀ ਇੱਦਾਂ ਆਪਣਾ joint ਆ ਜਿਹੜਾ ਆਪਾਂ ਲਗਾ ਸਕਦੇ ਹਾਂ ਤੇ ਬਿਲਕੁਲ joint ਸਹੀ ਲੱਗ ਰਿਹਾ ਹੈਗਾ, ਠੀਕ ਹੈ। ਹਾਂਜੀ, ਇਸ ਤਰ੍ਹਾਂ ਹੀ ਪਹਿਲਾਂ ਲਾਈਨ ਲਗਾ ਕੇ ਇਹ ਸਾਰਾ joint ਆ ਜਿਹੜਾ ਸਹੀ ਜਾਊਗਾ, ਠੀਕ ਹੈ। ਇਸ ਤਰ੍ਹਾਂ ਹੀ ਚੱਲ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਉਹੀ ਟੋਨ ਦੇ ਵਿੱਚ ਜਾ ਰਿਹਾ ਹੈ। ਇੱਥੋਂ ਆਪਣਾ ਜਿਹੜਾ ਇਹ ਥ੍ਰੈਡ ਹੈ, joint ਹੈ, ਅਟੈਚ ਹੋ ਗਿਆ ਇਹਦੇ ਨਾਲ, ਠੀਕ ਹੈ। ਇੱਥੋਂ ਹੀ ਸਟਾਰਟ ਹੋਇਆ ਸੀ ਜਿੱਥੋਂ ਮੈਂ ਕੀਤਾ ਸੀ ਉਹਦੇ 'ਚ। ਹਾਂਜੀ, ਮੈਂ ਹੁਣ ਥ੍ਰੈਡ ਚੇਂਜ ਕਰਤਾ ਕਿਉਂਕਿ ਜਿਹੜਾ ਫਸਟ ਥ੍ਰੈਡ ਸੀ ਆਪਾਂ ਉਹੀ ਚਲਾਉਂਦੇ ਆ। ਇਹ ਆਪਾਂ ਜਸਟ ਇੱਕ ਵਾਰ ਚੈੱਕ ਕਰਨਾ ਸੀਗਾ ਵੀ ਜਿਹੜਾ ਆਪਣਾ ਇਹ ਵਾਲਾ ਲਾਈਨ ਸੀ ਬਿਲਕੁਲ ਸਹੀ joint ਲੱਗ ਗਿਆ ਜਾਂ ਨਹੀਂ ਲੱਗਿਆ, ਬਟ ਇਸ joint ਆ ਜਿਹੜਾ ਸਹੀ ਲੱਗ ਗਿਆ। ਸੋ ਆਪਾਂ ਇਹ ਥ੍ਰੈਡ ਇੱਥੇ ਹੀ ਛੱਡ ਕੇ ਦੂਸਰਾ ਪਹਿਲਾਂ ਵਾਲਾ ਥ੍ਰੈਡ ਆ ਜਿਹੜਾ ਉਹ ਚਲਾਉਂਦੇ ਆ, ਨਹੀਂ ਤਾਂ ਫਿਰ ਜਿਹੜੀ ਪਹਿਲੇ ਥ੍ਰੈਡ ਦੀ ਲਾਈਨ ਪਊਗੀ ਨਾ, ਉਹ ਇਹਦੇ ਉੱਪਰ ਦੀ ਆ ਜਾਊਗੀ। ਸੋ ਆਪਾਂ ਇਹੀ ਵਾਲਾ ਸੈਕਿੰਡ ਥ੍ਰੈਡ ਉਹਦੇ ਉੱਪਰ ਦੀ ਰੱਖਣਾ ਹੈਗਾ। ਉਹ ਡਿਜ਼ਾਈਨ ਦੇ ਹਿਸਾਬ ਦੇ ਨਾਲ ਤੁਹਾਨੂੰ ਵੀ ਸਾਰਾ ਕੁਝ ਸਮਝ ਆ ਜਾਣਾ ਹੈ। ਮੇਰੇ ਕੋਲ ਕੋਈ ਨਾ ਹੋਣ ਕਰਕੇ ਨਾ ਮੈਨੂੰ ਇਕੱਲੀ ਨੂੰ ਵੀਡੀਓ ਬਣਾਉਣੀ ਪੈ ਰਹੀ ਹੈ, ਸੋ ਮੈਨੂੰ ਇੱਕ ਹੱਥ ਨਾਲ ਫੋਨ ਫੜਨਾ ਪੈਂਦਾ, ਨਹੀਂ ਤਾਂ ਮੈਂ ਤੁਹਾਨੂੰ ਸਾਰਾ ਜਿੱਦਾਂ ਆਪਾਂ ਲਾਈਵ ਦਿਖਾਉਂਦੇ ਉੱਦਾਂ ਦਿਖਾ ਦਿੰਦੀ ਵੀ ਕਿਵੇਂ ਕਿਵੇਂ ਵੀਡੀਓ ਬਿਨਾਂ ਰੋਕੀ ਸਾਰਾ ਕੁਝ ਦਿਖਾ ਦੇਣਾ ਸੀ। ਬਟ ਹੁਣ ਮੈਨੂੰ ਵੀਡੀਓ ਵੀ ਰੋਕਣੀ ਪੈਂਦੀ ਹੈ, ਸਾਰੇ ਪਾਰਟ ਮੈਂ ਐਡਿਟ ਕਰੂੰਗੀ ਬਾਅਦ ਦੇ ਵਿੱਚ। ਸੋ ਇਕੱਲੀ ਹੋਣ ਕਰਕੇ ਨਾ ਅੱਜ ਇੱਦਾਂ ਵੀਡੀਓ ਬਣੀ ਹੈ। ਹੁਣ ਆਪਾਂ ਕੀ ਹੈਗਾ, ਪਹਿਲਾਂ ਵਾਲਾ ਥ੍ਰੈਡ ਆ ਜਿਹੜਾ ਉਹੀ ਚਲਾ ਦਾਂਗੇ। ਸੌਰੀ, ਮੈਂ ਨਾ ਇਹਦਾ ਫੁੱਟ ਆ ਜਿਹੜਾ ਪੈਰ ਰੇਜ਼ ਨਹੀਂ ਕੀਤਾ ਸੀ, ਉੱਪਰ ਨਹੀਂ ਚੱਕਿਆ ਸੀ, ਸੋ ਇਹ ਉਨਾ ਟਾਈਮ ਨਹੀਂ ਚੱਲਦੀ। ਹੁਣ ਆਪਾਂ ਇੱਥੋਂ ਜਿਹੜਾ ਥ੍ਰੈਡ ਆ ਚੇਂਜ ਕਰ ਸਕਦੇ ਹਾਂ, ਜਿੱਦਾਂ ਥਰਡ ਚਲਾਉਣਾ ਗਾ ਹੈ ਨਾ, ਤਾਂ ਆਪਾਂ ਇੱਥੇ ਕਰਾਂਗੇ, ਥਰਡ ਆ ਜਾਊਗਾ। ਇੱਦਾਂ ਹੀ ਸਾਰੇ ਜਾਣਗੇ, ਇੱਧਰੋਂ ਬੈਕ ਹੋਊਗਾ, ਹੁਣ ਬੈਕ ਹੋਊਗਾ। ਸੋ ਆਪਾਂ ਹੁਣ ਗ੍ਰੀਨ ਥ੍ਰੈਡ ਆ ਜਿਹੜਾ ਮਹਿੰਦੀ ਜਿਹਾ ਉਹ ਚਲਾਉਣਾ ਸੀ ਪੱਤੀਆਂ ਦਾ। ਸੋ ਆਪਾਂ ਹੁਣ ਇਹਦਾ ਫੁੱਟ ਨੀਚੇ ਕਰਤਾ, ਸੋ ਸਟਾਰਟ ਕਰਾਂਗੇ। Then ਇਹ ਆਪਣੇ ਆਪ ਹੀ ਆਪਣੀ ਜਗ੍ਹਾ ਤੇ ਜਾ ਕੇ ਨਾ ਬਿਲਕੁਲ ਸਹੀ ਹੈ ਜਿਹੜੀ ਉਹ ਚੱਲਣ ਲੱਗ ਜੂਗੀ, ਠੀਕ ਹੈ।
ਤੁਸੀਂ ਦੇਖ ਸਕਦੇ ਹੋ ਇਹਨੇ ਉਹ ਗੈਪ ਹੈ ਜਿਹੜਾ ਛੱਡ ਦਿੱਤਾ, ਕਿਉਂਕਿ ਉੱਥੇ ਜਿਹੜਾ ਇਹ ਗੈਪ ਰਹੂਗਾ ਨਾ, ਇਹਦੇ ਵਿੱਚ ਇਹ ਫੁੱਲ ਪੈਣੇ ਆ। ਸੋ ਇਹ ਆਪਦੀ ਨੈਕਸਟ ਪੱਤੀ ਤੋਂ ਜਿਹੜਾ ਕੰਮ ਹੈ ਆਪਦਾ ਸਟਾਰਟ ਕਰਨ ਲੱਗੀ ਹੈ। ਐਦਾਂ ਇਹ ਫੁੱਲ ਤੇ ਪੱਤੀਆਂ ਦਾ ਡਿਜ਼ਾਈਨ ਹੈ ਨਾ, ਦੇਖੋ ਇਸੇ ਤਰ੍ਹਾਂ ਹੁਣ ਇਹਨੇ ਆਪਦਾ ਕੰਮ ਸਟਾਰਟ ਕਰਤਾ ਤਾਂ ਇਹ ਚੱਲਣ ਲੱਗ ਗਈ। ਜਿਹੜੀ ਇਹ ਲਾਈਨ ਮਾਰਦੀ ਹੈ ਨਾ ਉੱਪਰ ਦੀ, ਮੈਂ ਇਹ ਵਾਲੀ ਲਾਈਨ ਕਹਿ ਰਹੀ ਸੀ ਵੀ ਇਹਦੇ ਉੱਤੋਂ ਦੀ ਆ ਜਾਂਦੀ, ਨਹੀਂ ਤਾਂ ਫਿਰ ਉਹ ਡਿਜ਼ਾਈਨ ਦੇ ਵਿੱਚ ਨਾ ਭੈੜੀ ਲੱਗਣੀ ਸੀ। ਬਸ ਇਸੇ ਤਰ੍ਹਾਂ ਹੀ ਜਿਹੜੇ ਇਹਦੇ joint ਨੇ ਆਪਾਂ ਲਗਾ ਸਕਦੇ ਹਾਂ। ਬਾਕੀ ਹੌਲੀ ਹੌਲੀ ਆਪਾਂ ਨੂੰ ਸਾਰਾ ਕੁਝ ਪਤਾ ਲੱਗਣ ਲੱਗ ਜਾਂਦਾ ਜਦੋਂ ਆਪਾਂ ਇੱਕ ਦੋ ਸੂਟ ਕੱਢਦੇ ਹਾਂ ਹਨਾ, ਇੱਕ ਦੋ ਵਾਰ joint ਐਡ ਕਰਦੇ ਹਾਂ, ਲਾਉਂਦੇ ਹਾਂ, ਤਾਂ ਆਪਾਂ ਨੂੰ ਉਹ ਪਤਾ ਲੱਗਣ ਲੱਗ ਜਾਂਦਾ ਵੀ ਕਿੱਦਾਂ ਕਿੱਦਾਂ joint ਆ ਜਿਹੜੇ ਆਪਣੇ ਲਗਾਉਣੇ ਨੇ ਆਪਾਂ ਨੇ। ਜੇ ਬਾਕੀ ਫਿਰ ਵੀ ਕੁਝ ਨਾ ਪਤਾ ਲੱਗਿਆ ਹੋਵੇ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋਗੇ ਹਨਾ, WhatsApp message ਕਰਕੇ ਵੀ ਪਤਾ ਕਰ ਸਕਦੇ ਹੋ। ਤੇ ਬਾਕੀ ਆਪਣੀ ਇਦਾਂ ਹੀ ਮਸ਼ੀਨ ਵਰਕ ਕਰਦੀ ਹੈ। ਹਾਂਜੀ, ਬਾਕੀ ਤੁਸੀਂ ਸਾਡੇ ਇਹ ਸੂਟ ਦਾ ਵਰਕ ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹ ਸੂਟ ਵੀ ਆ ਜਿਹੜਾ ਮੈਂ ਫੁੱਲ ਵੀਡੀਓ ਇਹਦੀ ਅਪਲੋਡ ਕਰਨ ਦੀ ਕੋਸ਼ਿਸ਼ ਕਰੂੰਗੀ, ਕਿਉਂਕਿ ਵੈਸੇ ਤਾਂ ਇਹ ਮੈਂ ਦੋਨੋਂ ਵੀਡੀਓ ਦੇ ਵਿੱਚ ਇਹ ਸੂਟ ਦਿਖਾ ਦਿੱਤਾ। ਬਾਕੀ ਫਿਰ ਵੀ ਆਪਾਂ ਕਿਸੇ ਹੋਰ ਸੂਟ ਨਾਲ ਇਹ ਸੂਟ ਨੂੰ ਵੀ ਦਿਖਾਵਾਂਗੇ, ਇਹਦੀ ਫੁੱਲ ਜਿਹੜੀ ਵੀਡੀਓ ਹੈ, ਲੁੱਕ ਹੈ ਕਿੱਦਾਂ ਦੀ ਕ੍ਰੀਏਟ ਹੋਈ ਹੈ ਤੇ ਨਾਲ ਹੀ ਇਹਦਾ ਦੁਪੱਟਾ ਵੀ ਕਿੱਦਾਂ ਰੈਡੀ ਕੀਤਾ ਆਪਾਂ ਨੇ, ਠੀਕ ਹੈ। ਹਾਂਜੀ, ਬਾਕੀ ਅੱਜ ਦੀ ਵੀਡੀਓ ਸੀ ਜਿਹੜੀ ਜਸਟ joint ਦੇ ਉੱਪਰ ਸੀ ਵੀ ਕਿਸ ਤਰ੍ਹਾਂ ਆਪਾਂ joint ਲਾ ਸਕਦੇ ਹਾਂ। ਜੇ ਫਿਰ ਵੀ ਨਹੀਂ ਸਮਝ ਆਇਆ ਤਾਂ ਤੁਸੀਂ ਪਲੀਜ਼ ਸਾਨੂੰ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। Then ਆਪਣੇ ਕੋਲ ਇਹ ਵਾਲਾ ਡਿਜ਼ਾਈਨ ਸੀਗਾ, ਠੀਕ ਹੈ, ਆਪਾਂ ਇਹ ਰੈਡੀ ਕੀਤਾ। ਹਾਂਜੀ, ਬਾਕੀ ਆਪਣੀ ਸ਼ਿਪਿੰਗ ਪੂਰੇ ਵਰਲਡ ਦੇ ਵਿੱਚ ਹੈ। ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ ਤੇ ਸਾਡੇ ਤੋਂ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਕੇ ਆਪਣੇ ਤੱਕ ਮੰਗਵਾ ਸਕਦੇ ਹੋ, ਠੀਕ ਹੈ ਜੀ। ਆਪਣੇ ਕੋਲ ਜਿਹੜੀ ਕੈਸ਼ ਔਨ ਡਿਲੀਵਰੀ ਵਾਲੀ ਆਪਸ਼ਨ ਨਹੀਂ ਹੈਗੀ। ਜੇਕਰ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਬਾਏ ਕਰਦੇ ਹੋ ਤਾਂ ਜਿਹੜੀ ਉਹਦੀ ਪੇਮੈਂਟ ਹੈ ਤੁਸੀਂ ਸਾਨੂੰ ਆਨਲਾਈਨ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਬਾਕੀ ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੀ ਜਿਹੀ ਜਾਣਕਾਰੀ ਲੈ ਕੇ ਤੇ ਸੋਹਣੇ ਸੋਹਣੇ ਸੂਟ ਲੈ ਕੇ ਨਵੇਂ ਜਿਹੇ ਡਿਜ਼ਾਈਨ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।